ਰਾਇਲ ਢੋਡਾ ਸਵੀਟਸ, ਪਿਓਰ ਦੇਸੀ ਘੀ
ਮੈਡਮ ਜੀ, ਅੱਜ ਇੱਥੇ ਪਹੁੰਚੇ ਹੋ ਤੁਸੀਂ ਤੀਆਂ ਦੇ ਤਿਉਹਾਰ ਤੇ, ਕਿੱਦਾਂ ਦਾ ਲੱਗਿਆ?
ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗਿਆ ਤੀਆਂ ਦਾ ਤਿਉਹਾਰ। ਇਹ ਆਪਣਾ ਲੇਡੀਜ਼ ਦਾ ਹੈਗਾ, ਬਹੁਤ ਵਧੀਆ ਤਿਉਹਾਰ ਆ, ਠੀਕ ਹੈ ਜੀ। ਇਹ ਲੋਪ ਹੁੰਦਾ ਜਾਂਦਾ ਸੀ ਤੀਆਂ ਦਾ ਤਿਉਹਾਰ। ਅੱਜ ਤੋਂ 3 ਸਾਲ ਪਹਿਲਾਂ ਇਹ ਬਹੁਤ ਜ਼ਿਆਦਾ ਮਾਨ ਸਰਕਾਰ ਨੇ ਇੰਨਾ ਵਧੀਆ ਕੀਤਾ ਇਹ ਕਿ ਸਾਰੀਆਂ ਆਪਣੀਆਂ ਧੀਆਂ ਭੈਣਾਂ ਜੋ ਵੀ ਹਾਰ ਸ਼ਿੰਗਾਰ ਲਾ ਕੇ ਇੱਥੇ ਗਿੱਧਾ ਪਾਉਂਦੀਆਂ, ਬਹੁਤ ਖੁਸ਼ ਹੁੰਦੀਆਂ। ਮੈਨੂੰ ਬਹੁਤ ਵਧੀਆ ਲੱਗਿਆ ਜਦੋਂ ਮੈਂ ਆਈ।
ਹੋਰ ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅਜੇ ਤੱਕ ਨਹੀਂ ਪਹੁੰਚ ਸਕੇ?
ਹਾਂਜੀ।
ਜਿਨ੍ਹਾਂ ਦੇ ਤੀਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ ਜੀ, ਆਉਣਾ ਚਾਹੀਦਾ ਉਹਨਾਂ ਨੂੰ, ਇਹ ਤਾਂ ਖੁਸ਼ੀ ਦਾ ਮੌਕਾ ਹੋਣਾ ਚਾਹੀਦਾ ਸਾਰਿਆਂ ਨੂੰ। ਇਹ ਤਾਂ ਬਹੁਤ ਖੁਸ਼ੀ ਮਿਲਦੀ ਹੈ ਜੀ ਇੱਥੇ ਆਪਾਂ ਨੂੰ ਨੱਚ ਕੇ। ਵੇਖੋ, ਨਿੱਕੀ ਨਿੱਕੀਆਂ ਬੱਚੀਆਂ ਨੇ ਕਿੰਨਾ ਸੋਹਣਾ ਉਹਨਾਂ ਨੇ ਡਾਂਸ ਕੀਤਾ, ਕਿੰਨੇ ਸੋਹਣੇ ਉਹਨਾਂ ਦੇ ਪਹਿਰਾਵੇ ਸੀਗੇ, ਸੱਗੀ ਫੁੱਲ ਪਾਏ ਸੀ, ਮੋਹਰਾਂ ਪਾਈਆਂ ਸੀ, ਆਪਣਾ ਪੁਰਾਣਾ ਵਿਰਸਾ ਸੀ। ਇਹ ਤਾਂ ਆਪਣਾ ਵਿਰਾਸਤ ਆਪਣਾ ਆਪਾਂ ਨੂੰ ਲਿਆਉਣਾ ਚਾਹੀਦਾ ਅੱਗੇ।
ਤੁਹਾਡੇ ਵੇਲੇ 'ਚ ਇਦਾਂ ਹੁੰਦਾ ਹੀ ਆ ਇਸ
ਹਾਂਜੀ, ਹਾਂਜੀ, ਸਾਡੇ ਹੁੰਦਾ ਜੀ। ਅਸੀਂ ਅੱਜ ਤੋਂ ਪਹਿਲਾਂ 10 ਤਰੀਕ ਨੂੰ ਅਸੀਂ ਕਰਾ ਕੇ ਹਟੇ ਹਾਂ ਜੀ, ਸਾਰੀਆਂ ਭੈਣਾਂ ਆਪਣੀਆਂ ਆਈਆਂ ਸੀ। ਬਹੁਤ ਵਧੀਆ।
ਸਟੂਡੀਓ ਵਿੱਚ ਬੈਠੇ ਤੀਆਂ ਦੇ ਪ੍ਰੋਗਰਾਮ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ,
ਹੋ ਗਿਆ,
ਹਾਂ।
ਉਹ ਕਹਿੰਦੇ ਤੀਆਂ ਦਾ
ਹਾਂਜੀ, ਨਹੀਂ, ਤੀਆਂ ਦਾ ਬਹੁਤ ਬਹੁਤ ਵਧੀਆ ਤਰੀਕੇ ਨਾਲ ਖੀਵਾ ਜੀ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਸੋਸ਼ਲ ਆਰਗੇਨਾਈਜੇਸ਼ਨ ਜਿਹੜੀ ਆਪਣੀ ਐਂਟੀ ਕਰਪਸ਼ਨ ਹੈ, ਔਰ ਬਹੁਤ ਅੱਛਾ ਲੱਗ ਰਿਹਾ ਹੈ। ਵਾਕਈ ਤੀਆਂ ਬੱਚੀਆਂ ਤੇ ਮਾਵਾਂ ਤੋਂ ਬਿਨਾਂ ਨਹੀਂ ਹੈ, ਮੈਂ ਸਮਝਦੀ ਹਾਂ। ਔਰ ਮੈਂ ਇੰਟਰਵਿਊ में ਇੰਟਰਨੈਸ਼ਨਲ ਸੋਸ਼ਲ ਆਰਗੇਨਾਈਜੇਸ਼ਨ ਤੋਂ ਡਾਕਟਰ ਨੀਰੂ ਬੋਲ ਰਹੀ ਹਾਂ ਔਰ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਇਹ ਆਰਗੇਨਾਈਜ਼ਰ ਹੈ ਇਸ ਪ੍ਰੋਗਰਾਮ ਦੇ ਔਰ ਬਹੁਤ ਵਧੀਆ ਤਰੀਕੇ ਨਾਲ ਦੇਖੋ ਕਿੰਨੇ ਨੱਚਣ ਵਾਲੀ ਵੀ ਅੱਡੀ ਨਾਲ ਰਹਿੰਦੀ, ਗਾਉਣ ਵਾਲੇ ਦੋਨੇ, ਜਿਨ੍ਹਾਂ ਨੂੰ ਸਟੇਜ ਤੇ ਨਹੀਂ ਵੀ ਮੌਕਾ ਮਿਲ ਰਿਹਾ, ਉਹ ਇੱਥੇ ਪੂਰੇ ਤਰੀਕੇ ਨਾਲ ਆਪਣਾ ਬਾਹਰ ਬਹੁਤ ਇੰਜੋਏ ਕਰ ਰਹੇ ਹੈ। ਔਰ ਮੈਂ ਚਾਹੁੰਦੀ ਹਾਂ ਕਿ ਸਾਡਾ ਸ਼ਹਿਰ ਦੀ ਜਿਹੜੀਆਂ ਬੱਚੀਆਂ ਹੈ, ਬਿਮਾਰੀ ਤੋਂ ਨਿਜਾਤ ਪਾਉਣ। ਮੈਂ ਸਟੇਜ ਤੇ ਵੀ ਕਿਹਾ ਕਿ ਸਾਡਾ ਕਲੱਬ ਇੱਕ ਬਹੁਤ ਬੜਾ ਉਪਰਾਲਾ ਲੈ ਕੇ ਆਇਆ ਹੈ। ਸਰਵਾਈਕਲ ਕੈਂਸਰ ਤੇ ਅਸੀਂ ਕੰਮ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਬੱਚੇ ਸਰਵਾਈਕਲ ਕੈਂਸਰ ਤੋਂ ਨਿਜਾਤ ਪਾਉਣ ਤੇ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। Thank you very much.
ਹਾਂਜੀ, ਐਂਟੀ ਕ੍ਰਾਈਮ ਐਂਡ ਸੋਸ਼ਲ ਵੈਲਫੇਅਰ ਜਿਹੜੀ ਕਲੱਬ ਹੈ, ਇਹਦੇ ਪ੍ਰੈਜ਼ੀਡੈਂਟ ਬਲਜਿੰਦਰ ਬੱਲੀ ਜੀ ਔਰ ਉਹਨਾਂ ਦੀ ਟੀਮ ਔਰ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਇੰਨਾ ਅੱਛਾ ਪ੍ਰੋਗਰਾਮ ਜਿਹੜਾ ਤੀਆਂ ਦਾ ਲਾਇਆ, ਤੀਆਂ ਧੀਆਂ ਦੇ ਨਾਲ, ਅੱਗੇ ਤੀਆਂ ਜਿਹੜੀਆਂ ਉਹ ਧੀਆਂ ਦੇ ਨਾਲ ਹੀ ਬਚਦੀਆਂ। ਉਹਨਾਂ ਸਾਰਿਆਂ ਦਾ ਪ੍ਰੈਸ ਨੇ ਬਹੁਤ ਅੱਛਾ ਕਵਰ ਕੀਤਾ ਹੈ। ਰਾਜਾ ਸ਼ਰਮਾ ਜੀ, ਆਜ਼ਾਦ ਸਾਹਿਬ, ਸਾਡੇ ਬੱਚੇ ਹੀ ਆ, ਬਹੁਤ ਅੱਛੇ ਸਾਡੇ ਚੈਨਲ ਹੋਰ ਵੀ ਕਵਰਿੰਗ ਕਰਦੇ ਔਰ ਲੋਕਾਂ ਨੂੰ ਦਿਖਾ ਰਹੇ ਆ। ਜੱਗ ਜਰ ਦੇਸ਼ਾਂ ਦੇਸ਼ਾਂ ਤੱਕ ਰੇਡੀਓ ਨਿਊਜ਼ ਜਾਣੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।
ਮੈਂ ਅੱਜ ਜੋ ਕੋਟਕਪੂਰੇ ਮਤਲਬ ਕਿ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਜੀ ਬੱਲੀ ਜੀ ਤੇ ਹੋਰ ਸਾਰੇ ਜਿੰਨੇ ਮਤਲਬ ਕਿ ਕਮੇਟੀ ਮੈਂਬਰ ਨੇ, ਉਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹ ਸਾਡਾ ਪੁਰਾਣਾ ਸੱਭਿਆਚਾਰ ਹੈ ਤੇ ਇਹ ਸਾਡਾ ਜਿਹੜਾ ਪੁਰਾਣਾ ਸੱਭਿਆਚਾਰ ਹੈ, ਇਹ ਮਤਲਬ ਕਿ ਗੁਆਚਦਾ ਜਾ ਰਿਹਾ ਸੀ, ਪਰ ਸਾਡੀਆਂ ਪੰਜਾਬਣਾਂ ਨੇ, ਸਾਡੀਆਂ ਪੰਜਾਬੀ ਮੁਟਿਆਰਾਂ ਨੇ ਇਸ ਨੂੰ ਸਾਂਭ ਲਿਆ ਹੈ। ਤੇ ਮੈਂ ਇੱਕ ਇਹ ਵੀ ਜ਼ਰੂਰ ਕਹੂੰਗੀ ਕਿ ਜਿਹੜਾ ਇਹ ਤੀਆਂ ਦਾ ਤਿਉਹਾਰ ਹੈ, ਇਹ ਧੀਆਂ ਦਾ ਤਿਉਹਾਰ ਆ। ਤਾਂ ਮਤਲਬ ਕਿ ਜਿਸ ਤਰ੍ਹਾਂ ਹੁਣ ਅਸੀਂ ਇੱਥੇ ਦੇਖ ਰਹੇ ਹਾਂ, ਸਾਡੇ ਵੇਲੇ ਪੁਰਾਤਨ ਤੀਆਂ ਹੋਇਆ ਕਰਦੀਆਂ ਸੀ, ਖੁੱਲ੍ਹੇ ਪਿੜਾਂ ਦੇ ਵਿੱਚ ਅਸੀਂ ਮੁਜ਼ਾਹਰਾ ਕਰ ਰਹੀਆਂ ਏ, ਬਹੁਤ ਵਧੀਆ ਮਤਲਬ ਕਿ ਲੱਗ ਰਿਹਾ ਹੈ। ਤੇ ਜੇ ਅਗਰ ਮਤਲਬ ਕਿ ਜੇ ਅਸੀਂ ਇਹਨਾਂ ਗੀਤਾਂ ਤੋਂ, ਮਤਲਬ ਕਿ ਸਾਊਂਡ ਤੋਂ ਬਿਨਾਂ ਅਸੀਂ ਬੋਲੀਆਂ ਗਿੱਧਾ ਪਾ ਕੇ, ਬੱਚੇ ਸਾਡੇ ਬੋਲੀਆਂ ਪਾਉਣ, ਗਿੱਧਾ ਪਾਉਣ, ਉਹ ਇਸ ਤੋਂ ਵੀ ਬਹੁਤ ਵਧੀਆ ਲੱਗੇਗਾ। ਕਿਉਂਕਿ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਇਹ ਜਿਹੜੀਆਂ ਤੀਆਂ ਨੇ, ਇਹ ਸਾਡਾ ਪੁਰਾਤਨ ਵਿਰਸਾ ਹੈ। ਤਾਂ ਅੱਜ ਇਹ ਸਟੇਜੀ ਤੀਆਂ ਜਿਹੜੀਆਂ, ਮਤਲਬ ਕਿ ਚਲੋ ਬੱਚਿਆਂ ਨੂੰ ਅਸੀਂ ਇੱਧਰਲੇ ਪਾਸੇ ਲਾ ਤਾਂ ਰਹੇ ਹਾਂ, ਪਰ ਮੈਂ ਇੱਕ ਗੁਜ਼ਾਰਿਸ਼ ਕਰਦੀ ਹਾਂ, ਇੱਕ ਬੇਨਤੀ ਕਰਦੀ ਹਾਂ ਕਿ ਜਿਹੜੀਆਂ ਪੁਰਾਣੀਆਂ ਤੀਆਂ ਸੀਗੀਆਂ, ਬੱਚੇ ਆਪਣੇ ਆਪ ਬੋਲੀਆਂ ਪਾ ਕੇ, ਕੋਈ ਸੱਸ ਤੇ ਬੋਲੀ ਪਾਉਂਦੀ ਆ, ਕੋਈ ਸਹੁਰੇ ਤੇ ਬੋਲੀ ਪਾਉਂਦੀ ਆ, ਰਿਸ਼ਤਿਆਂ ਤੇ ਬੋਲੀਆਂ ਪਾਉਂਦੀਆਂ, ਕਈਆਂ ਰਿਸ਼ਤਿਆਂ ਵਿੱਚ ਸਾਡੀ ਕੜਵਾਹਟ ਹੈ, ਤਾਂ ਉਹ ਵੀ ਆਪਣੀ ਤੀਆਂ ਦੇ ਵਿੱਚ ਲੜਕੀਆਂ ਉਜਾਗਰ ਕਰਦੀਆਂ, ਆਪਣੇ ਬਾਪ ਦੇ ਪਿੰਡ ਨੂੰ ਸਲਾਹੁੰਦੀਆਂ ਐ, ਕਹਿੰਦੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਕਿਤੇ ਆਪਦੇ ਪਿੰਡ ਦੇ ਬਾਬਲ ਦੇ ਪਿੰਡ ਦੇ ਬਰੋਟੇ ਦੀ ਸੁੱਖ ਮੰਗਦੀਆਂ ਕਿ ਵੱਸੇ ਸੁੱਖੀ ਵੱਸੇ ਤੇਰਾ ਬਾਬਲਾ ਖੇੜਾ। ਮਤਲਬ ਕਿ ਇਹੋ ਜਿਹੀਆਂ ਤੀਆਂ ਜਿਹੜੀਆਂ ਨਾ, ਧੀਆਂ ਆਪਣੇ ਪਿੰਡ ਦੀ, ਆਪਣੇ ਮਾਪਿਆਂ ਦੇ ਖੇੜੇ ਦੀ ਸੁੱਖ ਮੰਗਦੀਆਂ, ਆਪਣੇ ਭਰਾਵਾਂ ਦੀ ਸੁੱਖ ਮੰਗਦੀਆਂ। ਤਾਂ ਇਹ ਅਸੀਂ ਮਤਲਬ ਕਿ ਮੁੜ ਕੇ ਆ ਗਏ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਤੀਆਂ ਤੂਈਆਂ ਲੱਗਣੀਆਂ ਬਿਲਕੁਲ ਖਤਮ ਹੋ ਗਈਆਂ ਸੀ। ਤਾਂ ਮੈਂ ਆਪਣੇ ਪਿੰਡ ਸੰਨ 15 ਤੋਂ ਤੀਆਂ ਕਰਾ ਰਹੀ ਹਾਂ ਤੇ ਸਾਡੀਆਂ ਪੁਰਾਤਨ ਤੀਆਂ ਹੁੰਦੀਆਂ, ਅਸੀਂ 15 ਦਿਨ ਤੀਆਂ ਇੱਕ ਬੋਹੜ ਦੇ ਥੱਲੇ 15 ਦਿਨ ਤੀਆਂ ਲਾਉਣੀਆਂ ਤੇ 15 ਦੇ 15 ਦਿਨ ਹੀ ਮੇਰੇ ਪਿੰਡ ਦੀਆਂ ਲੜਕੀਆਂ, ਨੂੰਹਾਂ, ਧੀਆਂ ਸਾਰੀਆਂ ਉੱਥੇ ਜਾ ਕੇ ਆਪਣਾ ਇੰਜੋਏ ਕਰਦੀਆਂ ਹੈਗੀਆਂ, ਬੋਲੀਆਂ ਪਾਉਂਦੀਆਂ, ਨੱਚਦੀਆਂ, ਗਿੱਧਾ ਪਾਉਂਦੀਆਂ। ਤਾਂ ਅਸੀਂ ਮਤਲਬ ਕਿ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੀਆਂ ਸਾਡੀਆਂ ਪੁਰਾਤਨ ਤੀਆਂ ਸੀ, ਅਸੀਂ ਉਹਨਾਂ ਦੇ ਵਿੱਚ ਆ ਜਾਈਏ। ਹੁਣ ਵੈਸੇ ਤਾਂ ਬੜੀ ਖੁਸ਼ੀ ਹੋਈ ਆ ਕਿ ਹਰ ਪਿੰਡ ਤੀਆਂ ਲੱਗੀਆਂ, ਹਰ ਪਿੰਡ, ਕੋਈ ਪਿੰਡ ਰਿਹਾ ਹੋਏਗਾ ਜਿੱਥੇ ਤੀਆਂ ਨਹੀਂ ਲੱਗੀਆਂ ਹੋਣਗੀਆਂ। ਤਾਂ ਇਹ ਕੁੜੀਆਂ ਦਾ ਜਿਹੜਾ ਤਿਉਹਾਰ ਆ, ਕੁੜੀਆਂ ਖੁਸ਼ੀ ਜ਼ਾਹਰ ਕਰਦੀਆਂ। ਤਾਂ ਮੈਨੂੰ ਬਹੁਤ, ਮੈਂ ਮਾਣ ਮਹਿਸੂਸ ਕਰ ਰਹੀ ਹਾਂ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਇਹ ਪੁਰਾਣਾ ਵਿਰਸਾ ਸੀ ਤੀਆਂ ਦਾ, ਇਹ ਮੁੜ ਉਜਾਗਰ ਹੋਇਆ ਤੇ ਸਾਡੀਆਂ ਪੰਜਾਬਣ ਮੁਟਿਆਰਾਂ ਨੇ ਇਸ ਨੂੰ ਦੁਬਾਰਾ ਜਿਉਂਦਾ ਕੀਤਾ। ਤੇ ਸਾਡੇ ਜਿਹੜੀ ਨਵੀਂ ਜਨਰੇਸ਼ਨ ਆ, ਸਾਡੀਆਂ ਨਵੀਆਂ ਬੱਚੀਆਂ ਐ, ਉਹਨਾਂ ਨੂੰ ਅਸੀਂ ਇਸ ਤਰ੍ਹਾਂ, ਜਿਸ ਤਰ੍ਹਾਂ ਹੁਣ ਨੱਚ ਰਹੇ ਆ, ਉਹ ਆਪਣੀ ਕਲਾ ਦਾ ਮਤਲਬ ਕਿ ਕਲਾ ਜ਼ਾਹਰ ਕਰ ਰਹੇ ਆ, ਕਿਉਂਕਿ ਟੈਲੈਂਟ ਬਹੁਤ ਪਿਆ ਬੱਚਿਆਂ 'ਚ। ਉਸ ਨੂੰ ਉਜਾਗਰ ਕਰ ਰਹੇ।
ਹਾਂਜੀ ਬਲਜਿੰਦਰ ਜੀ, ਅੱਜ ਤੀਆਂ ਦਾ ਮੇਲਾ ਲਾਇਆ ਜੀ ਸਰਕਾਰੀ ਸਕੂਲ ਕੰਨਿਆ ਕੋਟਕਪੂਰਾ ਵਿਖੇ, ਕੀ ਕਹਿਣਾ ਤੁਹਾਡਾ?
ਇਹ ਮੇਲਾ ਮੈਂ ਨਹੀਂ ਲਾਇਆ ਜੀ, ਇਹ ਮੇਲਾ ਬੱਚਿਆਂ ਨੇ ਲਵਾਇਆ ਹੈ। ਇਹ ਬੱਚਿਆਂ ਦੀ ਮਤਲਬ ਕਿ ਮੇਲਾ ਉਹਨਾਂ ਦੀ ਖੁਸ਼ੀ ਵਾਸਤੇ ਹੀ ਲਾਇਆ ਜਾਂਦਾ ਹੈ। ਤੇ ਅੱਗੇ ਅਸੀਂ ਅਪੀਲ ਕਰਦੇ ਹਾਂ ਕੋਈ ਸ਼ਹਿਰ ਵਾਸੀਆਂ ਨੂੰ ਕਿ ਵੀ ਇਸ ਮੇਲੇ ਦੇ ਵੱਧ ਤੋਂ ਵੱਧ ਚੜ੍ਹ ਕੇ ਆਇਆ ਕਰੋ। ਸੱਭਿਆਚਾਰਕ ਨਾਲ ਜੁੜਿਆ ਉਹੀ ਪ੍ਰੋਗਰਾਮ ਹੁੰਦਾ ਇੱਥੇ, ਹੋਰ ਕੋਈ ਫਾਲਤੂ ਨਹੀਂ ਹੁੰਦਾ ਜੀ।
ਕੀ ਸਹਿਯੋਗ ਰਿਹਾ ਇਸ ਮੇਲੇ ਵਿੱਚ?
ਮੇਲੇ 'ਚ ਸਹਿਯੋਗ ਜਿਵੇਂ ਕਟਾਰੀਆ ਸਾਹਿਬ ਨੇ ਮੰਚ ਸੰਚਾਲਕ ਸੀਗੇ ਤੇ ਅਮਰਨਾਥ ਸ਼ਰਮਾ ਜੀ ਦਾ ਮਤਲਬ ਕਿ ਬਹੁਤ ਸਹਿਯੋਗ ਰਿਹਾ। ਲੱਡੂ ਗੋਪਾਲ ਜੀ ਨੂੰ ਇੱਥੇ ਲੈ ਕੇ ਆਏ ਆ ਤੇ ਸ਼ਹਿਰ ਵਾਸੀਆਂ ਦਾ ਮਤਲਬ ਕਿ ਬਹੁਤ ਵਧੀਆ ਧੰਨਵਾਦ ਕੀਤਾ, welcome ਕੀਤਾ ਕਟਾਰੀਆ ਨੇ। ਤਕਰੀਬਨ ਜਿੰਨੇ ਵੀ ਮੋਹਤਬਰ ਬੰਦੇ ਇੱਥੇ ਆਏ ਆ, ਭੈਣ ਭਰਾ ਆਏ ਆ, ਸਾਰੇ ਖੁਸ਼ ਹੋ ਕੇ ਗਏ ਆ ਤੇ ਸਾਰਿਆਂ ਨੇ ਇੰਜੋਏ ਕਰਕੇ ਗਏ ਆ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲੜਕੀਆਂ ਵਾਲੇ ਚ ਤੁਸੀਂ ਦੇਖਿਆ ਵੀ ਤੀਆਂ ਨਹੀਂ ਧੀਆਂ ਦਾ ਮੇਲਾ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ, ਜਿਵੇਂ ਤੁਸੀਂ ਦੇਖਦੇ ਹੋ ਤੀਆਂ ਦੇ ਵਿੱਚ ਜਿਹੜਾ ਹੈਗਾ ਅਲੱਗ-ਅਲੱਗ ਪੈਲਸਾਂ ਦੇ ਵਿੱਚ ਤੀਆਂ ਲੱਗਦੀਆਂ ਹੈਗੀਆਂ, ਉੱਥੇ ਹੀ ਹਰ ਸਾਲ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰੀ ਸਕੂਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਜਿਹੜੇ ਇੱਥੇ ਤੀਆਂ ਲੱਗਦੀਆਂ ਹੈਗੀਆਂ। ਤੀਆਂ ਨੇ ਅੱਜ ਐਰਕੀ ਕਿਉਂਕਿ ਸਾਉਣ ਦਾ ਮਹੀਨਾ ਲੰਘ ਚੁੱਕਿਆ ਆਲਰੇਡੀ, ਜਿਹੜਾ ਹੈਗਾ ਧੀਆਂ ਦਾ ਮੇਲਾ ਇੱਥੇ ਲੱਗਿਆ ਹੈਗਾ। ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬੱਚੀਆਂ ਨੇ ਇਸ ਮੇਲੇ ਦੇ ਵਿੱਚ ਸ਼ਿਰਕਤ ਕੀਤੀ ਤੇ ਇੰਜੋਏ ਕੀਤਾ। ਸਮੇਂ ਨੂੰ ਬੜਾ ਹੀ ਕੀਮਤੀ ਹੁੰਦਾ, ਪਰ ਉਹ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਵੱਡੀਆਂ ਮਾਣਯੋਗ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਹੈਗੀਆਂ। ਕਿਹਦਾ ਕਿਹਦਾ ਮੈਂ ਨਾਮ ਲਵਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਪਹੁੰਚੇ। ਇਸੇ ਤਰ੍ਹਾਂ ਹੀ ਤੁਹਾਡਾ ਪਿਆਰ ਸਾਨੂੰ ਮਿਲਦਾ ਰਹੇ ਤੇ ਆਓ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮੇਲੇ ਕਰਾਉਂਦੇ ਰਹੀਏ। ਠੀਕ ਹੈ।
ਹਾਂਜੀ ਕਟਾਰੀਆ ਜੀ, ਤੁਸੀਂ ਸਮਾਜ ਸੇਵੀ ਵੀ ਹੋ, ਕੋਟਕਪੂਰਾ ਦੇ ਨਾਲ ਇੱਕ ਟੀਚਰ ਵੀ ਸੀਗੇ ਤੇ ਨਾਲ ਹੁਣ ਮੰਚ ਸੰਚਾਲਕ ਦਾ ਵੀ ਜਿਹੜਾ ਹੈਗਾ ਭੂਮਿਕਾ ਨਿਭਾ ਰਹੇ ਹੋ ਲਗਾਤਾਰ। ਅੱਜ ਤੀਆਂ ਦੇ ਮੇਲੇ ਤੇ ਤੁਸੀਂ ਪਹੁੰਚੇ ਹੋ ਕੋਟਕਪੂਰਾ ਕੰਨਿਆ ਸਕੂਲ ਵਿਖੇ, ਕੀ ਕਹਿਣਾ ਤੁਹਾਡਾ?
ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸਭ ਤੋਂ ਵੱਡਾ ਮੇਲਾ ਤੀਜ ਤੀਆਂ ਧੀਆਂ ਨਾਲ ਐਂਟੀ ਕ੍ਰਾਈਮ ਸ਼ੋਸ਼ਲ ਐਂਡ ਵੈਲਫੇਅਰ association, inner wheel club ਔਰ ਅਲਾਇੰਸ ਕਲੱਬ ਸਿਟੀ ਕੋਟਕਪੂਰਾ ਦੇ ਸਹਿਯੋਗ ਦੇ ਨਾਲ ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਵਿਖੇ ਬਹੁਤ ਵਿਸ਼ਾਲ ਮੇਲਾ ਕਰਵਾਇਆ ਗਿਆ, ਜਿਸ ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਪਹੁੰਚੀਆਂ, ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਔਰ ਲਗਭਗ ਇਸ ਮੇਲੇ ਦੇ ਵਿੱਚ 50 ਕੁ ਬੱਚੇ ਅਜਿਹੇ ਸੀ ਜਿਹੜੇ ਨੈਸ਼ਨਲ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ, ਪੰਜਾਬ ਲੈਵਲ ਤੇ ਸਨਮਾਨਿਤ ਹੋ ਚੁੱਕੇ ਆ। ਬਾਖੂਬੀ ਬੱਚਿਆਂ ਦੀਆਂ ਕਲਾਕਾਰੀਆਂ ਬਹੁਤ ਵਧੀਆ ਸੀ। ਹਰ ਇੱਕ ਬੱਚੀ ਨੇ ਹਰ ਇੱਕ ਦਾ ਮਨ ਟੋਹਿਆ ਔਰ ਇੱਥੋਂ ਤੱਕ ਕਿ 1.5 ਸਾਲ ਦੀ ਬੱਚੀ ਵੀ ਸਨਮਾਨਿਤ ਹੋਈ ਹੈ, ਜਿਸ ਦੇ ਪਿਤਾ ਜੀ ਦੁਨੀਆ ਤੋਂ ਜਾ ਚੁੱਕੇ ਸੀ। ਆਪਦੇ ਪਿਤਾ ਜੀ ਦੇ ਜਾਣ ਤੋਂ ਬਾਅਦ ਅੱਜ ਉਹ ਤੀਆਂ ਦੇ ਮੇਲੇ ਤੇ ਪਹੁੰਚੀ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਮੇਲੇ 'ਚ ਸਹਿਯੋਗ ਦਿੱਤਾ, ਖਾਸ ਤੌਰ ਤੇ ਬਲਜਿੰਦਰ ਬੱਲੀ ਜੀ, ਜਿਨ੍ਹਾਂ ਨੇ ਕੇਵਲ 2 ਦਿਨ ਦੇ ਵਿੱਚ ਹੀ ਇਹ ਪ੍ਰੋਗਰਾਮ ਉਲੀਕਿਆ ਹੈਗਾ। ਸੋ ਸਾਰੀਆਂ ਧੀਆਂ ਵਧਾਈ ਦਾ ਪਾਤਰ ਨੇ, ਜਿਨ੍ਹਾਂ ਨੇ ਕਿ ਸਾਨੂੰ ਇਹ ਹੌਸਲਾ ਦਿੱਤਾ ਔਰ ਇਹ ਰੌਣਕ ਲਗਾਈ।